ਇੱਕ ਕਰਨਲ ਰੈਂਕ ਦੇ ਅਧਿਕਾਰੀ ਨਾਲ ਜੇ ਆਹ ਕੁਝ ਹੋ ਰਿਹਾ ਹੈ, ਤਾਂ ਇੱਥੇ ਆਮ ਲੋਕਾਂ ਦੀ ਕੀ ਦੁਰਦਸ਼ਾ ਹੋ ਰਹੀ ਹੈਗੀ ਭਲਾ? ਵੀ ਇਹ ਕਰਨਲ ਦੇ ਨਾਲ ਧੱਕਾ ਨਹੀਂ ਹੋਇਆ, ਇਹ ਸਾਡੇ ਨਾਲ ਧੱਕਾ ਹੋਏਗਾ। ਮਤਲਬ ਰਾਤ ਦੀ 13 14 ਤਰੀਕ ਦੀ ਰਾਤ ਨੂੰ ਉਹ ਕਰਨਲ ਸਾਹਿਬ ਨੂੰ ਕਿਵੇਂ ਕੁੱਟਿਆ ਜਾਂਦਾ ਹੈਗਾ, ਉਹਦੀ ਬਾਂਹ ਤੋੜ ਦਿੱਤੀ ਜਾਂਦੀ ਹੈ ਔਰ ਮਤਲਬ ਉਦੋਂ ਉਹਦਾ I card ਖੋਹ ਲਿਆ ਜਾਂਦਾ ਹੈ। ਤੇ ਜਦੋਂ ਉਹਦੀ ਘਰ ਵਾਲੀ, ਉਹਦੀ ਪਤਨੀ ਐਸਐਸਪੀ ਸਾਹਿਬ ਕੋਲੇ ਫਰਿਆਦ ਕਰਦੀ ਹੈ ਤਾਂ ਐਸਐਸਪੀ ਸਾਹਿਬ ਗੱਲ ਨਹੀਂ ਸੁਣਦਾ ਉਹਦੀ। 4 ਘੰਟੇ ਦਫ਼ਤਰਾਂ ਦੇ ਗੇੜੇ ਕਢਾਏ ਜਾਂਦੇ ਨੇ। ਮਤਲਬ ਇੱਕ ਹੋਟਲਾਂ ਦੇ ਨਾਂ ਤੇ ਐਫਆਈਆਰ ਕੱਟ ਕੇ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ।
ਕਈ ਪੁਲਿਸ ਵਾਲੇ ਬਹੁਤ ਔਖੇ ਹੋ ਰਹੇ ਆ, ਕਹਿੰਦੇ ਕਿ ਆਰਮੀ ਵਰਸਸ ਪੰਜਾਬ ਪੁਲਿਸ ਬਣ ਰਿਹਾ ਮੁੱਦਾ।
ਦੇਖੋ, ਬਣਾਇਆ ਕਿਹਨੇ ਹੈਗਾ? ਆਰਮੀ ਵਰਸਸ ਪੰਜਾਬ ਬਣਾਇਆ ਕਿਹਨੇ ਹੈਗਾ? ਇਹਨਾਂ ਨੇ ਬਣਾਇਆ। ਜਿਹੜੇ ਚਾਰ ਇੰਸਪੈਕਟਰ ਨੇ, ਉਹਨਾਂ ਨੇ ਮਤਲਬ ਇੰਨੀ ਕੁੱਟਮਾਰ ਤਸ਼ੱਦਦ ਕਰਤੀ, ਇਹ ਉਹਦੀ ਪਰਚਾ ਦਰਜ ਕਰਕੇ ਪਰਿਵਾਰ ਨੂੰ ਐਫਆਈਆਰ ਦੇ ਦੇ ਹੱਥ ਦੇ ਵਿੱਚ ਤਾਂ ਐਡਾ ਮੁੱਦਾ ਹੋਣਾ ਨਹੀਂ ਸੀਗਾ। ਆਮ ਲੋਕਾਂ ਦੇ ਘਰ ਢਾਹ ਕੇ ਇੱਥੇ ਦਹਿਸ਼ਤ ਵਰਗਾ ਮਾਹੌਲ ਬਣਾਉਣਾ ਚਾਹੁੰਦੇ ਨੇ। ਅਸੀਂ ਦੱਸਦੇ ਹਾਂ ਨਸ਼ਾ ਤਸਕਰ ਕੌਣ ਹੈ। ਏਆਈਜੀ ਰਾਜਜੀਤ ਸਿੰਘ ਹੁੰਦਲ, ਉਹਦਾ ਕਿਉਂ ਨਹੀਂ ਘਾਟਾ ਹੋਇਆ? ਇੱਥੇ ਇੰਸਪੈਕਟਰ ਇੰਦਰਜੀਤ ਸਿੰਘ ਹੈਗਾ, ਉਹਦਾ ਕਿਉਂ ਨਹੀਂ ਘਾਟਾ ਹੈਗਾ? ਉੱਥੇ ਜਿਹੜੇ ਕਿਸਾਨ ਕੁੱਟੇ ਨੇ ਮਤਲਬ ਇਹਨਾਂ ਨੇ ਸੰਭੂ ਦੇ ਖਨੌਰੀ ਬਾਰਡਰ ਦੇ ਉੱਤੇ, ਇੱਕ ਇਹਨਾਂ ਦੇ ਐਮਐਲਏ ਦਾ ਨਾਮ ਆਈ ਜਾਂਦਾ ਵੀ ਉਹਦਾ ਚਹੇਤੇ ਲੈ ਗਏ ਟਰਾਲੀਆਂ ਚੱਕ ਕੇ। ਉੱਥੋਂ ਲੋਕ ਦਿਖਾਈ ਜਾਂਦੇ ਨੇ ਵੀ ਆਹ ਤੇ ਚਾਰ ਟਰਾਲੀਆਂ ਖੜੀਆਂ ਨਹੀਂ ਇਹ ਆਮ ਆਦਮੀ ਦੇ ਚਹੇਤੇ ਦੇ ਘਰੇ, ਉਹ ਮਤਲਬ ਚੋਰੀ ਕੀਤੀਆਂ।
ਪਟਿਆਲਾ ਕਰਨਲ ਕੇਸ ਦੇ ਵਿੱਚ ਵੱਖ-ਵੱਖ ਲੋਕਾਂ ਦੀ ਹਮਦਰਦੀ ਜਿੱਥੇ ਉਸ ਪਰਿਵਾਰ ਨੂੰ ਮਿਲ ਰਹੀ ਹੈ ਕਿ ਪਰਿਵਾਰ ਦੀਆਂ ਰਹਿੰਦੀਆਂ ਦੋ ਮੰਗਾਂ ਕਦੋਂ ਪੂਰੀਆਂ ਹੋਣਗੀਆਂ, ਐਸਐਸਪੀ ਦਾ ਤਬਾਦਲਾ ਤੇ ਪੰਜਾਬ ਪੁਲਿਸ ਤੋਂ ਬਾਹਰ ਕਿਸੇ ਏਜੰਸੀ ਨੂੰ ਦੇਣੀ ਜਾਂਚ। ਇਸ ਮਾਮਲੇ ਵਿੱਚ ਸਾਰੇ ਸਮਰਥਨ ਦੇ ਰਹੇ ਨੇ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸੰਗਰੂਰ ਤੋਂ ਆਏ ਨੇ ਉਚੇਚੇ ਤੌਰ ਤੇ ਇਸ ਧਰਨੇ ਵਿੱਚ, ਹਰਜੀਤ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਹੁਤ ਸਾਰੇ ਕਿਸਾਨੀ ਅੰਦੋਲਨਾਂ ਵਿੱਚ ਤੁਹਾਨੂੰ ਅਸੀਂ ਵੇਖਿਆ ਭਾਸ਼ਣ ਦਿੰਦਿਆਂ, ਉਹਨਾਂ ਨੂੰ ਲੀਡ ਕਰਦਿਆਂ, ਪਰ ਕਰਨਲ ਕੇਸ ਵਿੱਚ ਜਿਹੜੀ ਇਹ ਸਟੇਜ ਲੱਗੀ ਹੈ ਜਾਂ ਇਹ ਧਰਨਾ ਚੱਲ ਰਿਹਾ ਹੈ, ਇਹਦੇ ਵਿੱਚ ਤੁਹਾਡੀ ਸ਼ਮੂਲੀਅਤ ਕਿਉਂ ਸਮਝੀ ਕਿ ਸਾਨੂੰ ਵੀ ਇੱਕ ਬਤੌਰ ਨੇਤਾ ਤੌਰ ਤੇ, ਬਤੌਰ ਪੰਜਾਬੀ ਇਸ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਸੰਗਰੂਰ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਥੀ ਅਸੀਂ ਅੱਜ ਪਹੁੰਚਾਂਗੇ ਤੇ ਅਸੀਂ ਇਹਦੇ ਵਿੱਚ ਸ਼ਮੂਲੀਅਤ ਕੀਤੀ ਆ ਵੀ ਇੱਕ ਬੰਦੇ ਦੇ ਇਨਸਾਨ ਦੇ ਨਾਲ ਇੱਥੇ ਜਿਹੜਾ ਧੱਕਾ ਕੀਤਾ ਜਾ ਰਿਹਾ ਉਹ ਬੜਾ ਗੰਭੀਰ ਵਿਸ਼ਾ ਹੈਗਾ। ਇੱਕ ਕਰਨਲ ਰੈਂਕ ਦੇ ਅਧਿਕਾਰੀ ਨਾਲ ਜੇ ਆਹ ਕੁਝ ਹੋ ਰਿਹਾ ਤਾਂ ਇੱਥੇ ਆਮ ਲੋਕਾਂ ਦੀ ਕੀ ਦੁਰਦਸ਼ਾ ਹੋ ਰਹੀ ਹੈਗੀ ਭਲਾ? ਇਸ ਕਰਕੇ ਅਸੀਂ ਉਹ ਆਪਦਾ ਫਰਜ਼ ਸਮਝਦੇ ਹੋਏ ਵੀ ਇੱਕ ਧੱਕੇ ਦੇ ਬਰਖਲਾਫ ਅਸੀਂ ਇਹਨਾਂ ਦੀ ਮਦਦ ਦੇ ਉੱਤੇ ਆਇਆਂਗੇ। ਇੱਥੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਵੱਲੋਂ ਇਹਨੂੰ ਮਤਲਬ ਜਿਹੜਾ ਚਲਾਇਆ ਜਾ ਰਿਹਾ ਮੋਰਚੇ ਨੂੰ, ਅਸੀਂ ਉਹ ਸਾਥੀਆਂ ਦੇ ਕਹਿਣ ਦੇ ਉੱਤੇ, ਉਹਨਾਂ ਦੀ ਮਦਦ ਦੇ ਉੱਤੇ, ਇਹ ਪਰਿਵਾਰ ਦੀ ਮਦਦ ਦੇ ਉੱਤੇ ਆਇਆਂਗੇ। ਅਸੀਂ ਇਹ ਸਮਝਦੇ ਹਾਂ ਵੀ ਇਹ ਕਰਨਲ ਦੇ ਨਾਲ ਧੱਕਾ ਨਹੀਂ ਹੋਇਆ, ਇਹ ਸਾਡੇ ਨਾਲ ਧੱਕਾ ਹੋਏਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੱਲ ਨੂੰ ਵਧਣੀ ਹੈ ਗੱਲ। ਇਸ ਕਰਕੇ ਜੇ ਇੱਕ ਐਡੇ ਵੱਡੇ ਰੈਂਕ ਦੇ ਅਧਿਕਾਰੀ ਨਾਲ ਆਹ ਕੁਝ ਹੋ ਰਿਹਾ ਹੈਗਾ ਤੇ ਇੱਥੇ ਆਮ ਲੋਕਾਂ ਦੀ ਕੀ ਜ਼ਿੰਦਗੀ ਹੈ? ਮਤਲਬ ਰਾਤ ਦੀ 13 14 ਤਰੀਕ ਦੀ ਰਾਤ ਨੂੰ ਉਹ ਕਰਨਲ ਸਾਹਿਬ ਨੂੰ ਕਿਵੇਂ ਕੁੱਟਿਆ ਜਾਂਦਾ ਹੈਗਾ, ਉਹਦੀ ਬਾਂਹ ਤੋੜ ਦਿੱਤੀ ਜਾਂਦੀ ਹੈ ਔਰ ਮਤਲਬ ਉਦੋਂ ਉਹਦਾ I card ਖੋਹ ਲਿਆ ਜਾਂਦਾ ਹੈ। ਤੇ ਜਦੋਂ ਉਹਦੀ ਘਰ ਵਾਲੀ, ਉਹਦੀ ਪਤਨੀ, ਉਹਦੀ ਮਤਲਬ ਪਤਨੀ ਆ ਕੇ ਐਸਐਸਪੀ ਸਾਹਿਬ ਕੋਲੇ ਫਰਿਆਦ ਕਰਦੀ ਹੈ ਤਾਂ ਐਸਐਸਪੀ ਸਾਹਿਬ ਗੱਲ ਨਹੀਂ ਸੁਣਦਾ ਉਹਦੀ। 4 ਘੰਟੇ ਦਫ਼ਤਰਾਂ ਦੇ ਗੇੜੇ ਕਢਾਏ ਜਾਂਦੇ ਨੇ, ਉਹਦੇ ਨਾਂ ਤੇ ਐਫਆਈਆਰ ਨਹੀਂ ਕੱਟੀ ਜਾਂਦੀ ਹੈਗੀ। ਮਤਲਬ ਇੱਕ ਹੋਟਲਾਂ ਦੇ ਨਾਂ ਤੇ ਐਫਆਈਆਰ ਕੱਟ ਕੇ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ। ਤਾਂ ਜਦੋਂ ਲੋਕਾਂ ਦਾ ਦਬਾਅ ਵੱਧਦਾ ਹੈ, ਜਦੋਂ ਸਾਬਕਾ ਸੈਨਿਕ ਕੇਸ ਲੜਾਈ ਦੇ ਵਿੱਚ ਕੁੱਦ ਜਾਂਦੇ ਨੇ, ਤਾਂ ਜਦੋਂ ਆਮ ਲੋਕਾਂ ਦਾ ਮਤਲਬ ਸਮਰਥਨ ਮਿਲਦਾ ਹੈਗਾ, ਫਿਰ ਮਤਲਬ ਕੱਲ ਇਹਦੇ ਤੇ ਮਤਲਬ ਉਹ FIR ਵੀ ਕੱਟੀ ਜਾਂਦੀ ਹੈਗੀ। ਇਸ ਕਰਕੇ ਇਹ ਲੋਕਾਂ ਦੇ ਦਬਾਅ ਕਰਕੇ ਇਹ ਹੋਇਆ ਹੈਗਾ। ਅਸੀਂ ਇਹ ਸਮਝਦੇ ਆਂਗੇ ਵੀ ਇਹ ਲੜਾਈ ਦੇ ਵਿੱਚ ਸਾਨੂੰ ਸਾਰਿਆਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ, ਵੱਧ ਚੜ੍ਹ ਕੇ ਇਹੋ ਜਿਹੇ ਧਰਨਿਆਂ ਦੇ ਵਿੱਚ ਸਾਨੂੰ ਪਹੁੰਚਣਾ ਚਾਹੀਦਾ।
ਕੁਝ ਲੋਕ ਸਵਾਲ ਕਰ ਰਹੇ ਆ ਕਿ ਜਿਹੜੀ ਮੰਗ ਪਰਿਵਾਰ ਚਾਹੁੰਦਾ ਸੀ ਬਾਈ ਨੇਮ FIR ਦਰਜ ਹੋਵੇ, ਪੁਲਿਸ ਨੇ ਕਰ ਤਾਂ ਦਿੱਤੀ, ਹੋਰ ਕੀ ਹੁਣ ਦੇ ਦੇਣ ਪੁਲਿਸ ਵਾਲੇ? ਕਈ ਪੁਲਿਸ ਵਾਲੇ ਬਹੁਤ ਔਖੇ ਹੋ ਰਹੇ ਆ, ਕਹਿੰਦੇ ਕਿ ਆਰਮੀ ਵਰਸਸ ਪੰਜਾਬ ਪੁਲਿਸ ਬਣ ਰਿਹਾ ਮੁੱਦਾ।
ਦੇਖੋ, ਬਣਾਇਆ ਕਿਹਨੇ ਹੈਗਾ? ਆਰਮੀ ਵਰਸਸ ਪੰਜਾਬ ਬਣਾਇਆ ਕਿਹਨੇ ਹੈਗਾ? ਇਹਨਾਂ ਨੇ ਬਣਾਇਆ। ਇਹਨਾਂ ਦੇ ਦੋ ਇੰਸਪੈਕਟਰ, ਜਿਹੜੇ ਚਾਰ ਇੰਸਪੈਕਟਰ ਨੇ, ਉਹਨਾਂ ਨੇ ਮਤਲਬ ਇੰਨੀ ਕੁੱਟਮਾਰ ਤਸ਼ੱਦਦ ਕਰਤੀ। ਇਹ ਉਹਦੀ ਪਰਚਾ ਦਰਜ ਕਰਕੇ ਪਰਿਵਾਰ ਨੂੰ FIR ਦੇ ਦੇ ਹੱਥ ਦੇ ਵਿੱਚ, ਤਾਂ ਐਡਾ ਮੁੱਦਾ ਹੋਣਾ ਨਹੀਂ ਸੀਗਾ। ਇਹ ਮਤਲਬ ਇੱਕ ਗੋਂਗਲੋਂ ਤੋਂ ਮਿੱਟੀ ਝਾੜਨ ਵਾਲੀ ਗੱਲ ਇਹਨਾਂ ਨੇ ਕਰੀ ਪਹਿਲਾਂ, ਤੇ ਜਦੋਂ ਐਡਾ ਵੱਡਾ ਇਹਨੂੰ ਪਤਾ ਨਹੀਂ ਸੀਗਾ ਵੀ ਐਡਾ ਮੁੱਦਾ ਬਣ ਜਾਊਗਾ, ਕਿਉਂਕਿ ਆਮ ਲੋਕਾਂ ਦੀ ਸੁਣਵਾਈ ਨਹੀਂ ਹੈਗੀ। ਇਹ ਤਾਂ ਇੱਕ ਫੌਜ ਦਾ ਅਧਿਕਾਰੀ ਕੁੱਟਿਆ ਗਿਆ, ਤਾਂ ਫੌਜ ਦੇ, ਪੰਜਾਬ ਦੇ ਫੌਜ ਦੇ ਲੋਕਾਂ ਨੇ ਸਮਝਿਆ ਵੀ ਯਾਰ ਜੇ ਐਡਾ ਵੱਡਾ ਅਧਿਕਾਰੀ ਕੁੱਟਿਆ ਗਿਆ ਤਾਂ ਇੱਕ ਜਵਾਨ ਦੀ ਕੀ ਇੱਥੇ ਵੈਲਿਊ ਹੈਗੀ, ਤਾਂ ਇੱਕ ਆਮ ਇਨਸਾਨ ਦੀ ਕੀ ਵੈਲਿਊ ਹੈ ਇੱਥੇ? ਇਸ ਕਰਕੇ ਰੋਜ਼ ਐਨਕਾਊਂਟਰ ਕਾਹਤੋਂ ਹੋ ਰਹੇ ਨੇਗੇ? ਇਹ ਚਿੰਤਾ ਦਾ ਵਿਸ਼ਾ ਨਹੀਂ? ਇਹ ਸਾਡੇ ਲੋਕਾਂ ਨੂੰ ਸੋਚਣਾ ਨਹੀਂ ਚਾਹੀਦਾ ਵੀ ਰੋਜ਼ ਐਨਕਾਊਂਟਰ ਹੁੰਦਾ ਹੈਗਾ, ਉਹ ਐਨਕਾਊਂਟਰ ਹੁਣ ਕਾਹਤੋਂ ਹੋਣ ਲੱਗੇ? ਕਿੱਡਾ ਕਿੱਥੇ ਮਤਲਬ ਪੰਜਾਬ ਦੇ ਵਿੱਚ ਅੱਤਵਾਦ ਫੈਲ ਗਿਆ ਵੀ ਰੋਜ਼ ਐਨਕਾਊਂਟਰ ਹੁੰਦੇ ਨੇਗੇ।
ਪਰ ਉਹ ਕਹਿੰਦੇ ਨਸ਼ਾ ਤਸਕਰਾਂ ਨੂੰ ਹੱਥ ਪਾਉਣਾ, ਨੱਥ ਪਾਉਣੀ ਹੈ ਤਾਂ ਫਿਰ ਸਖਤੀ ਤੇ ਦਿਖਾਉਣੀ ਪਊਗੀ, ਐਵੇਂ ਤਾਂ ਬਣਨੀ ਨਹੀਂ ਗੱਲ ਨਾ।
ਨਸ਼ਾ ਤਸਕਰ ਇੱਥੇ AIG Rajjit Singh Hundal ਹੈ ਇਹਨਾਂ ਦਾ। ਅਸੀਂ ਦੱਸਦੇ ਹਾਂ ਨਸ਼ਾ ਤਸਕਰ ਕੌਣ ਹੈ। AIG Rajjit Singh Hundal ਜਿਹੜਾ 2 ਸਾਲਾਂ ਤੋਂ ਭਗੌੜਾ ਹੈ, ਉਹਦਾ ਕਿਉਂ ਨਹੀਂ ਘਾਟਾ ਹੋਇਆ? ਉਹ ਕਿਉਂ ਨਹੀਂ ਹਜੇ ਤੱਕ ਪੁਲਿਸ ਨੂੰ ਲੱਭਿਆ? ਕਿ ਉਹ ਪੁਲਿਸ ਦੀ ਨਿਗਾਹ ਚੋਂ ਬਾਹਰ ਹੈ? ਇੱਥੇ ਇੰਸਪੈਕਟਰ ਇੰਦਰਜੀਤ ਸਿੰਘ ਹੈਗਾ, ਉਹ ਜਿਹੜਾ ਥਾਣ ਜੇਲ੍ਹ ਦੇ ਵਿੱਚ ਬੰਦ ਹੈ, ਉਹ ਉਹਦੇ ਨਾਲ ਹਮੇਸ਼ਾ ਡਿਊਟੀ ਤੇ ਰਹਿੰਦਾ ਹੈਗਾ, ਉਹਨੂੰ ਕਿਉਂ ਨਹੀਂ ਫੜਿਆ ਹੈਗਾ? ਉਹਦਾ ਕਿਉਂ ਨਹੀਂ ਘਾਟਾ ਹੈਗਾ? ਇੱਥੇ ਮਤਲਬ ਜਿਹੜਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜਦੋਂ ਕਹਿੰਦਾ ਹੁੰਦਾ ਸੀਗਾ ਵੀ ਆ ਮਜੀਠੀਆ ਵੱਡਾ ਸੌਦਾਗਰ ਹੈ ਨਸ਼ੇ ਦਾ, ਤੇ ਅੱਜ ਮਜੀਠੀਆ ਸਾਹਿਬ ਦਿਖਦਾ ਨਹੀਂ? ਅੱਜ ਮਜੀਠੀਆ ਸਾਹਿਬ ਦੀ ਕੋਠੀ ਨਹੀਂ ਦਿੰਦੀ ਇਹਨਾਂ ਨੂੰ? ਅੱਜ ਮਤਲਬ ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ? ਆਮ ਲੋਕਾਂ ਦੇ ਘਰ ਢਾਹ ਕੇ ਇੱਥੇ ਦਹਿਸ਼ਤ ਵਰਗਾ ਮਾਹੌਲ ਬਣਾਉਣਾ ਚਾਹੁੰਦੇ ਨੇ। ਇੱਥੇ ਨਸ਼ੇ ਦਾ, ਇਹ ਨਸ਼ਾ ਨਹੀਂ ਬੰਦ ਕਰਾਉਣਾ ਚਾਹੁੰਦੇ, ਇਹ ਨਸ਼ਾ ਬੰਦ ਦੇ ਨਾਂ ਦੇ ਉੱਤੇ ਲੋਕ ਪੁਲਿਸ ਦਾ ਰਾਜ ਕਾਇਮਾ ਕਰਨਾ ਚਾਹੁੰਦੇ ਨੇ। ਲੋਕਾਂ ਦੇ ਘਰ ਢਾਹ ਕੇ ਇੱਥੇ ਦਹਿਸ਼ਤ ਵਰਗਾ ਮਾਹੌਲ ਬਣਾ ਕੇ ਰਾਜ ਕਰਨਾ ਚਾਹੁੰਦੇ ਨੇ।
ਤੁਸੀਂ ਸੰਗਰੂਰ ਤੋਂ ਆਏ ਹੋ, ਵੈਸੇ ਪੂਰੇ ਪੰਜਾਬ ਦੀ ਨਜ਼ਰ ਹੈ ਇਸ ਮਾਮਲੇ ਦੇ ਉੱਤੇ, ਪਰ ਗੁਆਂਢੀ ਜ਼ਿਲ੍ਹਾ ਪੈਂਦਾ ਨਾਲ ਹੀ ਖਨੌਰੀ ਬਾਰਡਰ ਤੇ ਇੱਧਰ ਹੋ ਗਈ ਕਾਰਵਾਈ ਸ਼ੰਭੂ ਬਾਰਡਰ। ਉਸ ਤੋਂ ਬਾਅਦ ਟਰਾਲੀਆਂ ਦਾ ਕੀ ਬਣਿਆ, ਸਮਾਨ ਚੋਰੀ ਹੋਇਆ, ਕਿਸਾਨਾਂ ਨੂੰ ਵੀ ਘੁਰਕੀ ਵੱਟੀ ਗਈ। ਇਹ ਥੋੜੇ ਦਿਨਾਂ ਵਿੱਚ ਨਾਲ ਲੱਗਵੇਂ ਘਟਨਾਵਾਂ ਵਾਪਰੀਆਂ। ਇਹ ਘਟਨਾਵਾਂ ਨੂੰ ਆਮ ਤਾਂ ਵੇਖਿਆ ਨਹੀਂ ਜਾ ਸਕਦਾ। ਇਹਦੇ ਪਿੱਛੇ ਤੁਹਾਨੂੰ ਨਜ਼ਰ ਕੀ ਆਉਂਦਾ ਕਿ ਧੜਾ ਧੜ ਬਹੁਤ ਕੁਝ ਹੋ ਗਿਆ ਪਟਿਆਲੇ ਤੇ ਸਾਰੇ ਏਰੀਏ ਵਿੱਚ?
ਇਹ ਬਹੁਤ ਇੱਕ ਸਾਜ਼ਿਸ਼ ਦਾ ਤਰੀਕਾ ਹੈਗਾ। ਇਹ ਇੱਕ ਘਟਨਾ ਕਰਕੇ ਉਹ ਘਟਨਾ ਨੂੰ ਛੁਪਾਉਣ ਵਾਸਤੇ ਜਦੋਂ ਉਹਦਾ ਤੇ ਉਹਦਾ ਜ਼ਿਆਦਾ ਨੁਕਸਾਨ ਹੁੰਦਾ, ਫਿਰ ਦੂਜੀ ਘਟਨਾ ਕਰਦੇ ਨਾਲ ਦੇ ਨਾਲ। ਇਸ ਕਰਕੇ ਇਹ ਬੜਾ ਗੰਭੀਰ ਵਿਸ਼ਾ। ਉੱਥੇ ਜਿਹੜੇ ਕਿਸਾਨ ਕੁੱਟੇ ਨੇ ਮਤਲਬ ਇਹਨਾਂ ਨੇ ਸੰਭੂ ਦੇ ਖਨੌਰੀ ਬਾਰਡਰ ਦੇ ਉੱਤੇ, ਉਹ ਕਿਸਾਨਾਂ ਨੂੰ ਕੁੱਟ ਕੇ ਮਤਲਬ ਕਿਵੇਂ ਉਹਨਾਂ ਦਾ ਮਤਲਬ ਪਹਿਲਾਂ ਤਾਂ ਉਹਨੂੰ ਮੀਟਿੰਗ ਤੇ ਗਿਆ ਨੂੰ ਉੱਥੇ ਗ੍ਰਿਫਤਾਰ ਕਰ ਲਿਆ, ਉਦੋਂ ਬਾਅਦ ਚ ਉਹਨਾਂ ਦਾ ਸਮਾਨ ਕਿਵੇਂ ਤੋੜਿਆ, ਉਹ ਕਿਵੇਂ ਚੱਕ ਚੱਕ ਕੇ ਟਰਾਲੀਆਂ ਮਤਲਬ ਬਾਹਰ ਸਿੱਟਤੀਆਂ ਖਤਾਨਾਂ ਦੇ ਵਿੱਚ, ਤੇ ਇਹਨਾਂ ਦੇ ਮਤਲਬ।
ਕਈ ਸਰਪੰਚਾਂ ਦਾ ਨਾਂ ਆ ਰਿਹਾ ਵੀ ਫਲਾਣਾ ਆਮ ਆਦਮੀ ਪਾਰਟੀ ਦਾ ਸਰਪੰਚ ਲੈ ਗਿਆ, ਇੱਕ ਇਹਨਾਂ ਦੇ ਐਮਐਲਏ ਦਾ ਨਾਂ ਆਈ ਜਾਂਦਾ ਵੀ ਉਹਦਾ ਚਹੇਤੇ ਲੈ ਗਏ ਟਰਾਲੀਆਂ ਚੱਕ ਕੇ। ਉੱਥੋਂ ਲੋਕ ਦਿਖਾਈ ਜਾਂਦੇ ਨੇ ਵੀ ਆਹ ਤੇ ਚਾਰ ਟਰਾਲੀਆਂ ਖੜੀਆਂ ਨਹੀਂ ਇਹ ਆਮ ਆਦਮੀ ਦੇ ਚਹੇਤੇ ਦੇ ਘਰੇ, ਉਹ ਮਤਲਬ ਚੋਰੀ ਕੀਤੀਆਂ। ਤੇ ਪੁਲਿਸ ਦੇ ਜੇ ਉਹ ਧਰਨਾ ਚੱਕਣਾ ਸੀਗਾ ਤਾਂ ਉਹ ਇਹ ਪੁਲਿਸ ਬੜੇ ਤਰੀਕੇ ਨਾਲ ਵੀ ਚੁਕਾ ਸਕਦੀ ਸੀਗੀ। ਇਹ ਜਾਣ ਕੇ ਹਊਆ ਬਣਾਇਆ ਜਾ ਰਿਹਾ ਵੀ ਆਹ ਲੋਕਾਂ ਨੂੰ ਡਰਾ ਦਈਏ, ਆਹ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਈਏ, ਤੇ ਉਹ ਸਾਰੇ ਕਿਸਾਨ ਆਗੂਆਂ ਨੂੰ ਲਗਾਤਾਰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ। ਉਹਦੇ ਵਾਸਤੇ ਸੰਯੁਕਤ ਮੋਰਚੇ ਵੱਲੋਂ 28 ਤਰੀਕ ਨੂੰ ਪੂਰੇ ਡੀਸੀ ਦਫ਼ਤਰਾਂ ਦੇ ਮੂਹਰੇ ਅਸੀਂ ਜ਼ਬਰ ਵਿਰੋਧੀ ਦਿਨ ਮਨਾ ਰਹੇ ਹਾਂਗੇ ਵੀ ਜਿਹੜਾ ਮੁੱਖ ਮੰਤਰੀ bhagwant mann, ਇਹ ਮਤਲਬ ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਆਮ ਘਰਾਂ 'ਚੋਂ ਸਰਕਾਰ ਚੱਲੂਗੀ, ਗਲੀਆਂ 'ਚੋਂ ਸਰਕਾਰ ਚੱਲੂ। ਉਹਦੇ ਰਾਜ ਦੇ ਵਿੱਚ ਆਏ ਮਤਲਬ ਆਹ 92 ਐਮਐਲਏ ਲੋਕਾਂ ਨੇ ਤੁਹਾਨੂੰ ਇਸ ਵਾਸਤੇ ਦਿੱਤੇ ਸੀਗੇ। ਤੁਸੀਂ ਹੁਣ ਆਹ ਧਰਨੇ ਤੁਹਾਨੂੰ ਬੁਰੇ ਲੱਗਣ ਲੱਗ ਗਏ, ਤੇ ਤੁਸੀਂ ਜਦੋਂ ਲੋਕਾਂ ਦੇ ਧਰਨਿਆਂ ਦੇ ਵਿੱਚ ਆਪ ਆ ਕੇ ਬਹਿੰਦੇ ਸੀਗੇ, ਮੁੱਖ ਮੰਤਰੀ ਸਾਹਿਬ ਦੀਆਂ ਫੋਟੋਆਂ ਨਾਲ ਚੱਲਦੀਆਂ ਨੇਗੀਆਂ ਤੁਹਾਡੇ ਕੈਮਰਿਆਂ ਦੇ ਉੱਤੇ, ਜਦੋਂ ਉਹ ਧਰਨਿਆਂ 'ਚ ਬਹਿੰਦੇ ਸੀਗੇ, ਇਹਨਾਂ ਦੀ ਨਰਿੰਦਰ ਕੌਰ ਭਰਾ ਆ ਜਾਏਗੀ ਤੇ ਇਹਨਾਂ ਦਾ ਹਰਪਾਲ ਚੀਮਾ ਗਾ, ਇਹ ਅਮਨ ਅਰੋੜਾ ਹੈਗਾ, ਉਹਨਾਂ ਦੀਆਂ ਕਿੰਨੀਆਂ ਮਤਲਬ ਵੀਡੀਓ ਚੱਲਣ ਨਾਲ ਚੱਲ ਰਹੀਆਂ ਨੇ ਵੀ ਉਹੀ ਧਰਨਿਆਂ ਦੇ ਵਿੱਚ ਬੈਠਣ ਵਾਲੇ ਅੱਜ ਤੁਹਾਨੂੰ ਧਰਨੇ ਬੁਰੇ ਲੱਗਣ ਲੱਗੇ।
ਇਹ ਅਚਾਨਕ ਹੋਇਆ ਜਾਂ ਹੌਲੀ ਹੌਲੀ ਮਾਹੌਲ ਬਣਿਆ? ਕਿਉਂਕਿ ਬਹੁਤ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਵੀ ਦਿੱਤਾ ਵੋਟਾਂ ਵੇਲੇ, ਤੇ ਹੁਣ ਗੇਮ ਆ ਜਿਹੜੀ ਸਾਰੀ ਦੀ ਸਾਰੀ ਉਲਟ ਹੋ ਰਹੀ ਹੈ।
ਦੇਖੋ, ਕਿਸਾਨ ਜਥੇਬੰਦੀਆਂ ਨੇ ਨਹੀਂ ਇਹਨਾਂ ਨੂੰ ਸਮਰਥਨ ਦਿੱਤਾ ਹੈਗਾ, ਇਹ ਇੱਕ ਇਲਜ਼ਾਮ ਹੈ, ਸਾਡੇ ਤੇ ਵੀ ਇਲਜ਼ਾਮ ਲੱਗੇਗਾ, ਸਾਡੀ ਜਥੇਬੰਦੀ ਨੂੰ ਇਲਜ਼ਾਮ ਲਾਏਗਾ, ਪਰ ਸਾਡਾ ਕਿਤੇ ਬਿਆਨ ਦਿਖਾ ਦੇ ਕੋਈ ਵੀ ਪੱਤਰਕਾਰ, ਕੋਈ ਬੁੱਧੀਜੀਵੀ, ਇਹ ਬਿਆਨ ਕੱਢ ਕੇ ਲਿਆ ਦੇ ਸਾਨੂੰ, ਤੁਹਾਡੀਆਂ ਜੁੱਤੀਆਂ ਤੇ ਸਾਡਾ ਸਿਰ ਹੋਊਗਾ। ਇਸ ਕਰਕੇ ਐ ਝੂਠ ਬੋਲ ਕੇ ਪ੍ਰੋਪਗੈਂਡਾ ਰਚਾਇਆ ਜਾ ਰਿਹਾ। ਆਹ ਸਾਡੀ ਜਥੇਬੰਦੀ ਬੀਕੇਯੂ ਉਗਰਾਹਾਂ ਦੇ ਉੱਤੇ ਇਹ ਜਿਹੜਾ ਅਲਛਣ ਲਾਇਆ ਜਾ ਰਿਹਾ, ਇਹ ਮਤਲਬ ਇਸ ਤਰੀਕੇ ਨਾਲ ਨਹੀਂ ਵੀ ਇਹ ਆਮ ਆਦਮੀ ਪਾਰਟੀ ਦੇ, ਇਹ ਐਂ ਲਾਇਆ ਜਾ ਰਿਹਾ ਵੀ ਆਹ ਜਥੇਬੰਦੀ ਇੱਕ ਮਤਲਬ ਇੱਥੇ ਵੱਡਾ ਇੱਕ ਰਖੂਸ ਰੱਖਦੀ ਹੈਗੀ, ਇਹਨੂੰ ਬਦਨਾਮ ਕਰਿਆ ਜਾ ਰਿਹਾ ਹੈਗਾ। ਇਹ ਬਦਨਾਮ ਕਰਨ ਵਾਸਤੇ ਕਦੇ ਇਹਨੂੰ ਕਾਮਰੇਡ ਕਹਿੰਦੇ ਨੇਗੇ, ਕਦੇ ਇਹਨਾਂ ਨੂੰ ਕਹਿੰਦੇ ਵੀ ਗੁਰਦੁਆਰੇ ਨੂੰ ਮੰਨਦੇ ਹੈਗੇ, ਕਦੇ ਮਤਲਬ ਸਾਡੇ ਤੇ ਕਹੇ ਜਿਹੇ ਇਲਜ਼ਾਮ ਸਾਡੀ ਜਥੇਬੰਦੀ ਤੇ ਲਾਉਂਦੇ ਨੇ। ਇਸ ਕਰਕੇ ਅਸੀਂ ਕੁੱਲ ਲੋਕਾਂ ਦੇ, ਕਿਰਤੀ ਲੋਕਾਂ ਦੇ ਹੱਕ 'ਚ ਖੜਦੇ ਹਾਂ। ਇੱਥੇ ਕੁੱਲ ਲੋਕਾਂ ਦੀ ਜ਼ਬਾਨਬੰਦੀ ਸਰਕਾਰ ਕਰਨਾ ਚਾਹੁੰਦੀ ਹੈ। ਉਹ ਪੱਤਰਕਾਰ ਜੇ ਕੋਈ ਬੋਲਦਾ ਉਹ ਪੱਤਰਕਾਰ ਤੇ ਪਰਚਾ ਪਾਉਂਦੇ ਨੇ। ਆਹ ਪਿਛਲੇ ਦਿਨੀ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਪਾਇਆ, ਉਹਦੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਜੇ ਕੋਈ ਬੁੱਧੀਜੀਵੀ ਅਖਬਾਰ ਦੇ ਵਿੱਚ ਲੇਖ ਲਿਖਦਾ ਉਹਦੇ ਪਰਚਾ ਪਾਉਂਦੇ ਨੇਗੇ। ਇਸ ਕਰਕੇ ਇੱਥੇ ਪਰਚੇ ਪਾ ਕੇ ਪੁਲਿਸ ਦਾ ਰਾਜ ਕਰਕੇ, ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਜੇਲ੍ਹਾਂ 'ਚ ਡੱਕ ਕੇ ਇੱਥੇ ਪੁਲਿਸ ਦਾ ਰਾਜ ਕਰਨਾ ਚਾਹੁੰਦੇ ਨੇ। ਪਰ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਇੱਥੇ ਦੀ ਪ੍ਰਸ਼ਾਸਨ ਨੂੰ ਭੁਲੇਖਾ ਹੈਗਾ। ਇੱਥੇ ਅੰਗਰੇਜ਼ਾਂ ਨੇ ਵੀ ਇਹੀ ਕੁਝ ਕਰਕੇ ਦੇਖਿਆ ਸੀਗਾ। ਔਰੰਗਜ਼ੇਬ ਨੇ ਮਤਲਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਗੋਲੀਆਂ ਚਲਾ ਕੇ ਕਿੰਨੇ ਲੋਕ ਮਾਰੇ, ਕੀ ਅੰਗਰੇਜ਼ ਰਹਿ ਗਏ? ਇੱਥੇ ਅਬਦਾਲੀ ਨੇ ਇੱਕ ਦਿਨ ਦੇ ਵਿੱਚ ਮਤਲਬ 35,000 ਬੰਦੇ ਦਾ ਕਤਲ ਕਰਕੇ ਮਤਲਬ ਐਂ ਹਊਆ ਬਿਠਾਇਆ ਵੀ ਇਹ ਅਬਦਾਲੀ ਦੇ ਮੂਹਰੇ ਕੋਈ ਬੋਲ ਨਹੀਂ ਸਕਦਾ। ਅਬਦਾਲੀ ਰਹਿ ਗਿਆ? ਅਬਦਾਲੀ ਦੀਆਂ ਨਸਲਾਂ ਰਹਿ ਗਈਆਂ? ਇਸ ਕਰਕੇ ਲੜਨ ਵਾਲੇ ਲੋਕਾਂ ਦੀ ਲਾਈਨ ਕਦੇ ਵੀ ਖਤਮ ਨਹੀਂ ਹੋ ਸਕਦੀ, ਕਦੇ ਵੀ ਰੁਕਦੀ ਨਹੀਂ ਹੈਗੀ।
ਇਹਨਾਂ ਨੇ ਜਿਵੇਂ ਗੁੱਸੇ ਤੇ ਰੋਹ ਦੇ ਵਿੱਚ ਆਪਣੀ ਗੱਲ ਰੱਖੀ ਹੈ, ਤੁਸੀਂ ਵੀ ਉਚੇਚੇ ਤੌਰ ਤੇ ਪਹੁੰਚੇ ਹੋ ਆਪਣੀ ਜਥੇਬੰਦੀ ਵੱਲੋਂ। Colonel ਬਾਠ ਵਾਲੇ ਕੇਸ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਸਹੀ ਕੀ ਹੁਣ ਤੱਕ ਲੱਗਿਆ ਤੇ ਗਲਤ ਕੀ ਹੋਇਆ?
ਇਹ ਜੋ ਹੋਇਆ ਕਰਨਲ ਬਾਠ ਤੇ ਜਾਂ ਉਹਨਾਂ ਦੇ ਬੇਟੇ ਤੇ ਹਮਲਾ ਹੋਇਆਗਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਮੌਜੂਦਾ 4 SHO ਸਾਹਿਬ ਨੇ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਅਧਿਕਾਰੀ ਮੁਲਾਜ਼ਮ ਨੇ, ਉਹਨਾਂ ਨੇ ਰਾਤ ਨੂੰ 12 ਵਜੇ ਜਦ ਕਰਨਲ ਸਾਹਿਬ ਦਿੱਲੀ ਤੋਂ ਆਪਦੇ ਘਰ ਵੱਲ ਜਾ ਰਹੇ ਨੇ ਤਾਂ ਹੋਟਲ ਦੇ ਵਿੱਚੋਂ ਖਾਣਾ ਖਾਣ ਵਾਸਤੇ ਰੁਕੇ ਤੇ ਸ਼ਰਾਬ ਨਾਲ ਡੱਕੇ ਹੋਏ ਪੁਲਿਸ ਅਧਿਕਾਰੀਆਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਨੇ ਵੀ ਉਹ ਸ਼ਰਾਬ ਪੀ ਰਹੇ ਸੀਗੇ। ਜਦ ਉੱਥੇ ਹਸਪਤਾਲ ਦੀਆਂ ਰਿਪੋਰਟਾਂ ਆਈਆਂ, ਮੈਡੀਕਲ ਰਿਪੋਰਟ ਆਈ ਵੀ ਉਹਨਾਂ ਨੇ ਕੋਈ ਵੀ ਸ਼ਰਾਬ ਦਾ ਨਸ਼ਾ ਨਹੀਂ ਲਿਆ ਹੋਇਆ ਸੀ। ਇਸ ਕਰਕੇ ਜਦ ਉਹਨਾਂ ਦੀ ਪਤਨੀ ਨੇ, ਮਿਸਿਸ ਬਾਠ ਨੇ ਇੱਥੋਂ ਦੇ ਪ੍ਰਸ਼ਾਸਨ ਨੂੰ ਉੱਚ ਅਧਿਕਾਰੀਆਂ ਨਾਲ ਤਾਲਮੇਲ ਕਰਨਾ ਚਾਹਿਆ ਤਾਂ SSP Nanak Singh ਨੇ ਨਾ ਉਹਨਾਂ ਦੀ ਵਾਈਫ ਨੇ ਉਹਨਾਂ ਦਾ ਫੋਨ ਹੀ ਨਹੀਂ ਚੱਕਿਆ। 10 ਦਿਨ ਹੋ ਗਏ ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਕੇਸ ਦੇ ਵਿੱਚ, ਕੋਈ FIR ਦਰਜ ਨਹੀਂ ਹੋਈ ਹੈਗੀ। ਤੇ ਇੱਥੋਂ ਦਾ ਪ੍ਰਸ਼ਾਸਨ ਵੱਡਾ ਪੁਲਿਸ ਫੋਰਸ ਪ੍ਰਸ਼ਾਸਨ ਤੇ ਸਰਕਾਰ ਆ ਜਿਹੜੀ ਉਹ ਦੋਸ਼ੀਆਂ ਦੀ ਜਿਹੜੀ ਰਾਖੀ ਕਰ ਰਹੀ ਆ। ਇਸ ਕਰਕੇ ਅੱਜ ਜਿਹੜਾ ਮੋਰਚਾ ਲੱਗ ਰਿਹਾ ਹੈਗਾ ਕਰਨਲ ਬਾਠ ਦੇ ਜਿਹੜੀ ਹਮਾਇਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਈ ਆ।
ਪਰ ਦੂਜੇ ਪਾਸੇ ਨਾਲ ਇਹ ਵੀ ਕਿਹਾ ਜਾ ਰਿਹਾ ਨਾ, ਜਿਹੜੇ ਇੰਸਪੈਕਟਰ ਹੈ ਸੀ, ਠੀਕ ਹੈ ਉਹਨਾਂ ਨੇ ਗਲਤੀ ਕੀਤੀ, ਗੁਨਾਹ ਕੀਤਾ, ਪਰ ਉਦੋਂ ਪਹਿਲਾਂ ਪ੍ਰਾਪਤੀਆਂ ਵੀ ਕਹਿੰਦੇ ਬਹੁਤ ਵੱਡੀਆਂ ਨੇ। ਪੁਲਿਸ ਵਾਲੇ ਕਹਿੰਦੇ ਕਿ ਇੰਨਾ ਨਾ ਤੁਸੀਂ ਉਹਨਾਂ ਨੂੰ ਟਾਰਗੇਟ ਤੇ ਲਓ ਕਿ ਉਹਨਾਂ ਦਾ ਮੋਰਾਲ ਨੀਵਾਂ ਹੋ ਜਾਵੇ, ਉਹਨਾਂ ਦਾ ਮਨੋਬਲ ਡਿੱਗ ਜਾਵੇ। ਉਹਨਾਂ ਨੇ ਕੰਮ ਵੀ ਬਹੁਤ ਕੀਤੇ ਹੈ ਪੰਜਾਬ ਲਈ।
ਪ੍ਰਾਪਤੀਆਂ ਦਾ ਵੀਰੇ ਦੇਖੋ, ਜੇ ਕੋਈ ਹੁਣ 100 ਚੰਗਾ ਕੰਮ ਕਰਕੇ ਜੇ ਤੁਸੀਂ ਫਿਰ ਬੰਦੇ ਮਾਰਦੇ ਨੇ, ਜੇ ਇੱਕ ਕੋਈ ਵੀ ਕੰਮ ਆ, ਗਲਤ ਕੰਮ ਤਾਂ ਕਰਨ ਦੀ ਲੋੜ ਹੀ ਨਹੀਂ ਹੈਗੀ। ਜਿੰਨਾ ਮਰਜ਼ੀ ਚੰਗਾ ਕਹਾਲਣ, ਉਹ ਤਾਂ ਆਪਦੀਆਂ ਖਬਰਾਂ ਆਪੇ ਅਖਬਾਰਾਂ 'ਚ ਲਵਾਉਂਦੇ ਨੇ ਵੀ ਆਹ ਦੇਖੋ ਜੀ ਇਹਨਾਂ ਨੂੰ ਮੈਡਲ ਦੇ ਤੇ ਇਹ ਚੰਗਾ ਕਰਦੇ ਨੇ। ਹੁਣ ਇੱਥੇ ਆਹ ਇੱਕ ਇਹਨਾਂ ਨੇ ਕੰਪਲੇਂਟ ਬਾਕਸ ਲਾਇਆ ਹੋਇਆ ਹੈਗਾ ਜਿਹੜਾ ਮੋਰਚਾ ਚੱਲ ਰਿਹਾ, ਇਹਦੇ ਵਿੱਚ ਉਹਨਾਂ ਦੇ ਖਿਲਾਫ ਕਿੰਨੀਆਂ ਸੈਂਕੜਿਆਂ ਦੇ ਵਿੱਚ ਕੰਪਲੇਂਟਾਂ ਆ ਰਹੀਆਂ ਨੇ ਵੀ ਆਹ ਸਮਾਣੇ ਵਾਲੇ SHO ਨੇ ਕੀ ਕੀਤਾ ਹੋਇਆ, ਆਹ ਹਰਜਿੰਦਰ ਗਿੱਲ ਨੇ ਕੀ ਕੀਤਾ ਹੋਇਆ, ਕਿਹੜੇ ਕੀ ਚਾਰ ਜਿਹੜੇ SHO ਨੇ, ਹਰਜਿੰਦਰ ਸਿੰਘ ਢਿੱਲੋਂ ਤੇ ਰੌਨੀ ਵਰਗੇ, ਓਬਰਾਏ ਵਰਗਿਆਂ ਦੇ ਸਾਰਿਆਂ ਦੇ ਆ ਰਹੇ ਨੇ ਇੱਥੇ। ਨਾਨਕ ਸਿੰਘ SSP ਪਹਿਲਾਂ ਮਾਨਸਾ ਦੇ ਵਿੱਚ ਰਹਿ ਕੇ ਆਇਆ, ਮਾਨਸਾ ਜ਼ਿਲ੍ਹੇ ਦੇ ਵਿੱਚ, ਉੱਥੋਂ ਦੇ ਜਿਹੜੇ ਇੱਕ ਕਾਤਲ ਹੋਇਆਗਾ, ਬਜ਼ੁਰਗ ਤਿੰਨ ਔਰਤਾਂ ਬੈਠੀਆਂ ਨੇ, ਉਹ ਦੱਸ ਰਹੀਆਂ ਨੇ ਹੱਡ ਬੀਤੀ ਆ, ਤਿੰਨ ਭੈਣਾਂ ਖੜੀਆਂ ਨੇ, ਆ ਖੜੀਆਂ ਨੇ, ਇਹਨਾਂ ਦੇ ਉੱਤੇ ਮਾਨਸਾ ਦੇ ਵਿੱਚ ਸਾਰੇ ਘਰ ਦੇ ਅੰਦਰ ਵੜ ਕੇ ਕਾਤਲ ਹੋ ਜਾਂਦਾ। ਜਦ ਇਨਕੁਆਰੀ ਵਾਸਤੇ ਫਰਿਆਦ ਲੈ ਕੇ ਆਉਂਦੇ ਨੇ ਨਾਨਕ ਸਿੰਘ ਕੋਲ ਤਾਂ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਫਿਰ ਹੁਣ ਜੇ ਕੋਈ 100 ਕੰਮ ਉਹਨੇ ਚੰਗਾ ਕਰਤਾ ਨਾਨਕ ਸਿੰਘ ਨੇ, ਕਹਿੰਦੇ ਵੀ ਚੰਗੇ ਨੇ ਅਫਸਰ, ਸਾਰੀ ਪੁਲਿਸ ਚੰਗੀ ਆ, ਅਸੀਂ ਨਹੀਂ ਮਾੜੇ ਕਹਿੰਦੇ, ਪਰ ਜਦੋਂ ਉਹ ਮਾੜਾ ਕਰਨਗੇ ਫਿਰ ਉਹਨਾਂ ਦਾ ਮਾੜਾਪਣ ਤੇ ਲੋਕਾਂ ਤੇ ਅੱਤਿਆਚਾਰ ਕਰਦੇ ਨੇ, ਫਿਰ ਉਹ ਛੁਪਾਇਆ ਨਹੀਂ ਛੁਪਦਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਕਿਸਾਨ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ ਇਸ ਜਿਹੜੇ ਧਰਨੇ ਦੇ ਵਿੱਚ, ਔਰ ਇਹਨਾਂ ਦਾ ਰੋਸ ਕੀ ਹੈ, ਰੋਹ ਕਿਉਂ ਹੈ ਤੇ ਇਹਨਾਂ ਨੂੰ ਕਿਉਂ ਸਮਝਿਆ ਜ਼ਰੂਰੀ ਲੱਗਿਆ ਕਿ ਇਸ ਧਰਨੇ 'ਚ ਜਾਣਾ ਚਾਹੀਦਾ ਹੈ ਤੇ ਹਮਾਇਤ ਕਰਨੀ ਚਾਹੀਦੀ ਹੈ, ਪੁਲਿਸ ਦੇ ਕੋਈ ਮਾੜੇ ਅਫਸਰਾਂ ਦੇ ਖਿਲਾਫ ਬੋਲਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਆਪਣੀਆਂ ਦਲੀਲਾਂ ਦੇ ਨਾਲ ਇਹਨਾਂ ਨੇ ਰੱਖ ਦਿੱਤੀਆਂ ਨੇ। ਦੇਖਦੇ ਹਾਂ ਇਸ ਮਸਲੇ ਦਾ ਹੱਲ ਕਿੱਥੇ ਜਾ ਕੇ ਤੇ ਕਿਵੇਂ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੱਢਦੀ ਹੈ। ਤਾਂ ਤੁਸੀਂ ਬਣੇ ਰਹੋ ABC Punjab ਦੇ ਨਾਲ।